ਮੇਰਾ ਹਰਪਿੰਦਰ ਸਿੰਘ ਹੈ ਬੇਟਾ। ਹਰਪਿੰਦਰ ਸਿੰਘ ਜੀ ਕੀ ਆ ਜਿਹੜੀ ਪੂਰੀ ਘਟਨਾ ਤੁਸੀਂ ਗੱਡੀ ਚਲਾ ਰਹੇ ਸੀ ਉਸ ਵੇਲੇ ਹਾਂਜੀ ਬੇਟਾ ਮੈਂ ਗੱਡੀ ਚਲਾ ਰਿਹਾ ਸੀ। ਇਹ ਟਿਕਟ ਨਾਲ ਹੋਈ ਆ ਪੂਰੀ। ਵੀਰੇ ਤਰਾਲ ਮਾਜਰੇ ਨੂੰ ਤਰਪਲੇਵਾਲ ਨੂੰ ਜਾ ਰਹੇ ਸੀਗੇ। ਪਿੰਡ ਮਹਿਲਕਲਾਂ ਤੋਂ ਬੱਤੇ ਤਾਰ ਕੇ ਤੇ ਸਾਹਮਣੇ ਤੋਂ ਸਿੰਗਲ ਸੜਕ ਤੇ ਮੇਰੇ ਨੂੰ ਗੱਡੀ ਆ ਰਹੀ ਸੀ ਸਟਰੀਟ ਤੇ। ਹਾਂਜੀ ਉਹਨੂੰ ਸਾਈਡ ਦੇਣ ਲੱਗਿਆ ਕਿਤੇ ਪੈਰ ਤੇ ਕਰ ਲਈ ਆ। ਤੇ ਉਸ ਤੋਂ ਬਾਅਦ ਕੰਮੀ ਪਿਆ ਕਰਕੇ ਗੱਡੀ ਥੱਲੀ ਡੇਗ ਗਈ। ਠੀਕ ਹੈ ਜੀ। ਇਹ ਕਿੰਨੇ ਬੱਚੇ ਸੀ ਇਹ ਦੇ ਵਿੱਚ? 54 ਦੇ ਆਸ-ਪਾਸ ਸੀਗੇ ਵਾਕੀਪੇ ਨੂੰ ਫਰੇਟਾ ਤੇ ਜਿਹੜੇ ਮਕਰਮਾ ਨੇ ਕਲਾਲ ਮਾੜੀ ਦੇ ਤੇ ਕਪਲੇ ਆਉਦੇ ਧੀਰ ਬੱਚੇ ਸੀਗੇ ਠੀਕ ਹੈ ਤੇ ਜਿਹੜੇ ਤੁਹਾਡੇ ਨਾਲ ਸਾਥੀ ਜਿਹਨਾਂ ਦੀ ਮੌਤ ਹੋਈ ਹੈ ਉਹਨਾਂ ਦੇ ਕੀ ਕਾਰਨ ਬਣਿਆ ਮੌਤ ਦਾ ਉਹ ਵੀਰੇ ਟਾਕੀ ਤੇ ਖੜੇ ਸੀਗੇ ਤੇ ਤਾਂ ਕਰਕੇ ਕੱਢੀ ਸਿਰਫ ਹੁਣ ਕਰਕੇ ਉਹ ਥੱਲੇ ਆ ਗਏ ਠੀਕ ਹੈ ਤੇ ਬੱਚਿਆਂ ਦੇ ਕੋਈ ਸੱਟ ਫੇਟ ਨੇ ਬੱਚੇ ਸਾਰੇ ਜੀਣ ਨੇ ਬਾਈ ਬੱਚੇ ਸਾਰੇ ਠੀਕ ਨੇ ਬੱਚੇ ਸਾਰੇ ਕੱਪਲੇ ਸੀਗੇ ਬੱਚੇ ਕੋਈ ਦੇਖ ਨਹੀਂ ਆਉਂਦੇ ਅੰਮ੍ਰਿਤਪਾਲ ਦਾ ਢੱਕੀ ਲੱਗਦੇ ਸੀ ਕਿਵੇਂ ਹੋਈ ਉਹਨਾਂ ਦੀ ਗੱਲਬਾਤ ਕਿਵੇਂ ਤੁਹਾਨੂੰ ਪਤਾ ਲੱਗਿਆ ਧੰਨਵਾਦ ਇਹ ਫੋਨ ਕਰਨਾ ਗਿਆ ਸੀਗਾ ਪੰਡਾ ਹਾਂ ਐਸਾ ਕੰਮ ਕਰ ਦਿੱਤੀ ਸੀ ਹਾਂ ਹਾਂ ਉਹ ਸੀਗਾ ਸਸਤਾ ਠੇਕੜਵਾਇਆ ਸੀ ਹਾਂ ਹਾਂ ਮੋਟਾ ਹਾਂ ਹਾਂ ਜਦੋਂ ਆ ਕੇ ਦੇਖਿਆ ਮੈਨਾਂ ਉਹਨਾਂ ਦਾ ਭਾਰ ਬਤਾਇਆ ਠੀਕ ਹੈ ਜਦੋਂ ਆ ਕੇ ਪਤਾ ਕਿ ਸਾਰਾ ਹੋਮੇ ਨਹੀਂ ਥੱਲੇ ਆਇਆ ਠੀਕ ਹੈ ਬਕਸੇ ਦੇ ਥੱਲੇ ਆਇਆ ਸੀ ਹਾਂ ਮੇਰੇ ਹੁੰਦਾ ਤਾਂ ਦੇਖ ਹਣੀ ਸੀ ਪੂਰਾ ਠੀਕ ਹੈ ਆ ਤਾਂ ਕੋਈ ਸਪਾਸਟ ਵੀ ਨਹੀਂ ਲਾਇਆ ਤਗਵਾ ਹਾਂ ਕਿਹਾ ਕਿ ਨਹੀਂ ਬਾਥਰਾ ਖਾਦਾ ਸੀ ਆਪਣੇ ਬੰਦ ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਿਹਾ ਸੀ ਇਹ ਸਕੂਲ ਤਾਂ ਮੈਂ ਖਾ ਪਹਿਲਾਂ ਤੋਂ ਕੰਮ ਕਰ ਰਿਹਾ ਸੀ ਹਾਂਜੀ ਮੈਡਮ ਇੱਕ ਸਕੂਲ ਦੀ ਬੱਸ ਪਾਰਟੀ ਹੈ ਤੁਹਾਡੇ ਕੋਲੇ ਆਏ ਹੋਣਗੇ ਬੱਚੇ ਜਾਂ ਕੀ ਕੰਡਕਟਰ ਜੀ ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬਸ ਸਤਵਾ ਹਾਂਜੀ ਤੇ ਉਹ ਕਰਾਪਟ ਹੈ ਸੀਗਾ ਡੈਕਟ ਹੋ ਚੁੱਕੀ ਸੀ ਉਹਦੇ ਪਹਿਲੇ 10 ਕੰਡਕਟਰ ਜੀ ਛੱਟਾ ਸਾਡੇ ਕੋਲ ਕੋਈ ਜਿਹੜੀ ਨਾਮ ਬਣਾ ਤੇ ਕਿੰਨੀ ਉਮਰ ਆ ਜੀ ਉਹਨਾਂ ਦੀ ਨਾਮ ਪੀਕ ਸਾਲ ਦੀ ਉਮਰ ਹੈ ਉਹਨਾਂ ਦੀ ਇਹਨਾਂ ਕਹਿੰਦੇ ਹਾਂ ਜੀ ਤੇ ਹੋਰ ਕੋਈ ਬੱਚਾ ਜਾਂ ਕੋਈ ਹੋਰ ਕੋਈ ਬੱਚਾ ਕੋਈ ਨੌ 9 ਕਿਹ ਅਜਿਹਾ ਬਣ ਪਾਸਿੰਗ ਹੈ ਉੱਚੇ ਪਾਸਿੰਗ ਹੈ ਟ੍ਰੈਕਟਰ ਦਾ ਨਾਮ ਤੇ ਰਹਿਣ ਵਾਲਾ ਕਲਾਲਵਾਸਰੀਦਨ ਸੀ ਠੀਕ ਹੈ ਜੀ ਠੀਕ ਹੈ ਤੇ ਜਦੋਂ ਸਾਡੇ ਕੋਲ ਆਇਆ ਆਲਮੋਸਟ 15-20 ਮਿੰਟ ਹੋ ਗਏ ਸੀ ਦਿੱਤ ਅੱਥੇ ਠੀਕ ਹੈ ਜੀ ਮਾਮਲਾ ਜਿਹੜਾ ਇੱਕ ਸਕੂਲ ਦੀ ਬੱਸ ਦਾ ਜਿਹੜੀ ਉਹ ਪਲਟੀ ਹੋ ਗਿਆ सारे पेट्रोल रूम तो तनाह मिलती थी कोई बस ही स्टेड होती है महलकाल लाल महाजा रोड से तो ते ते तो तो ते बस जी बस बच्चों के स्किड होते एक्सीडेंट होता है उसके मौके से अभी बहुत जैसे कि एम्बुलेंस होती है मौके के तहत अचानक सड़क होगी वो करते हैं बस स्किड होगी गई बच्चों पत्ती बच्चे बचे थे बाबा गांधी सिंह ਤਾਰਫ ਤੋਂ ਤੋਂ ਪਾਸੇ ਦਾ ਕਟੜਾ ਕੰਮ ਪਾਕਤਾਂ ਦੇ ਅਗਿਨ ਜਤੂਰੀ ਜੇ ਕੋੜੀਏ ਸੇ ਜਸਤਾਲ ਕੋਈ ਇਹਦਾ ਬਾਤ ਨੂੰ ਬਿਆਨ ਲਖਾਂਗੇ ਹੈ ਪਰਿਵਾਰ ਵੱਲੋਂ ਕੋਈ ਜੋ ਲਗਾਉਣਗੇ ਸੀ ਉਹਦੇ ਜੀ ਕਰਦੇ ਕਰਾਂਗੇ